ਇਹ ਸੁੱਚਾ ਨੰਦ ਆਪਣੀ ਨੌਜਵਾਨ ਧੀ ਦਾ ਵਿਆਹ ਬਾਬਾ ਅਜੀਤ ਸਿੰਘ ਸਾਹਿਬ ਜੀ, ਕਲਗੀਧਰ ਪਿਤਾ ਜੀ ਦੇ ਵੱਡੇ ਸੁਪੁੱਤਰ ਜੀ ਦੇ ਨਾਲ ਕਰਵਾਉਣਾ ਚਾਹੁੰਦਾ ਸੀ। ਸਾਧ ਸੰਗਤ ਜੀ, ਰਿਸ਼ਤਾ ਵੀ ਇਹਨੇ ਭੇਜਿਆ ਸੀ ਮਹਾਰਾਜ ਪਾਤਸ਼ਾਹ ਜੀ ਦੇ ਸੁਪੁੱਤਰ ਨੂੰ ਅਨੰਦਪੁਰ ਸਾਹਿਬ, ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਮਨ੍ਹਾ ਕਰ ਦਿੱਤਾ ਸੀ। ਕਲਗੀਧਰ ਪਿਤਾ ਜੀ ਨੇ ਕਿਹਾ ਸੀ ਕਿ ਤੂੰ ਮਲੇਛਾਂ ਦਾ ਧਨ ਖਾਂਦਾ ਹੈ, ਮਲੇਛਾਂ ਦਾ ਸਾਥ ਦਿੰਦਾ ਹੈ, ਮਲੇਛਾਂ ਦੇ ਕੋਲ ਨੌਕਰੀ ਕਰਦਾ ਹੈ, ਤੂੰ ਮਲੇਛਾਂ ਦੇ ਦਰਬਾਰ ਵਿੱਚ ਰਹਿੰਦਾ ਹੈ, ਜਿਨ੍ਹਾਂ ਦਾ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਜੋ ਜ਼ੁਲਮ ਕਰਦੇ ਹਨ। ਇਹ ਮੈਂ ਨਹੀਂ ਕਹਿ ਰਿਹਾ, ਰਤਨ ਸਿੰਘ ਜੀ ਭੰਗੂ ਨੇ ਵੀ ਇਹ ਗੱਲ ਲਿਖੀ ਹੋਈ ਹੈ, ਦੂਨਾ ਸਿੰਘ ਜੀ ਹੰਡੂਰੀਆ ਨੇ ਵੀ ਇਹ ਗੱਲ ਲਿਖੀ ਹੋਈ ਹੈ। ਦੂਨਾ ਸਿੰਘ ਜੀ ਹੰਡੂਰੀਆ ਲਿਖਦੇ ਹਨ, ਜਬ ਟਿੱਕਾ ਤੁਮ ਗ੍ਰਹਿ ਗਇਓ, ਤੁਮਹਿ ਸੋ ਮੋੜ ਦਇਓ, ਧਨ ਮਲੇਛਹਿ ਖਾਤ ਹੋਂ, ਹਮ ਕੋ ਇਹੋ ਕਹਿਓ। ਕਿ ਤੂੰ ਮਲੇਛਾਂ ਦਾ ਧਨ ਖਾਂਦਾ ਹੈ, ਵਿਆਹ ਨਹੀਂ ਜੇ ਕਰਵਾਉਣਾ ਅਸੀਂ ਤੇਰੀ ਧੀ ਦੇ ਨਾਲ ਅਸੀਂ ਆਪਣੇ ਬੇਟੇ ਦਾ। ਗੁਰੂ ਕਲਗੀਧਰ ਪਿਤਾ ਜੀ ਨੇ ਇਹ ਗੱਲ ਕਹੀ। ਤੇ ਇਸੇ ਤਰ੍ਹਾਂ ਰਤਨ ਸਿੰਘ ਜੀ ਭੰਗੂ, ਉਹ ਵੀ ਮਹਾਨ ਲੇਖਕ ਹਨ, ਉਹ ਲਿਖਦੇ ਨੇ ਪੰਥ ਪ੍ਰਕਾਸ਼ ਅੰਦਰ, ਔਰ ਖੱਤਰੀ ਹੁਤੋ ਸੁੱਚਾ ਨੰਦ ਨਾਮ, ਕਿਤ ਘਲਿਓ ਥੋ ਕਰਨ ਸਾਕ ਗੁਰ ਧਾਮ। ਗੁਰੂ ਨਾ ਮੰਨਿਓ ਉਸ ਰਾਖਿਓ ਯਾਦ, ਇਮ ਕਰ ਸਮਝਿਓ ਉਨ ਵਹਿ ਬਾਦ। ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਧੀ ਦੇ ਰਿਸ਼ਤੇ ਲਈ ਨਹੀਂ ਮੰਨੇ। ਬਾਬਾ ਅਜੀਤ ਸਿੰਘ ਸਾਹਿਬ ਜੀ ਬੜੇ ਸੋਹਣੇ ਸੁਨੱਖੇ ਹੋਇਆ ਕਰਦੇ ਸਨ ਤੇ ਮਹਾਰਾਜ ਨਹੀਂ ਮੰਨੇ। ਇਹਨੇ ਮਨ ਵਿੱਚ ਖੁਣਸ ਖਾ ਲਈ ਸਾਧ ਸੰਗਤ, ਇਹਨੇ ਮਨ ਵਿੱਚ ਵੈਰ ਰੱਖ ਲਿਆ ਵੀ ਮੇਰੀ ਧੀ ਦਾ ਰਿਸ਼ਤਾ ਕਿਉਂ ਨਹੀਂ ਲਿਆ ਗਿਆ। ਤੇ ਚੰਦੂ ਦੇ ਵਾਂਗ ਹੀ ਇਹਨੇ ਵੀ ਫਿਰ ਕਹਿਰ ਕਮਾਇਆ ਹੈ ਸਾਧ ਸੰਗਤ। ਬਚਨ ਆਉਂਦੇ ਨੇ, ਦੂਨਾ ਸਿੰਘ ਹੰਡੂਰੀਆ ਲਿਖਦੇ, ਤਬ ਤੁਮ ਟਿੱਕਾ ਦਿਓ ਹਟਾਈ, ਅਬ ਮਲੇਛ ਗ੍ਰਹਿ ਕਿਉ ਤੂੰ ਆਈ, ਝੂਠੇ ਕੇ ਮਨ ਖੁਨਸ ਜਬ ਹੀ, ਤੁਰਕਨ ਪਾਸ ਪੁਕਾਰਿਓ ਤਬ ਹੀ। ਇਹ ਵੀ ਬਚਨ ਆਉਂਦੇ ਹਨ। ਸੋ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਨਾਲ ਇਹ ਆਪਣੀ ਧੀ ਦਾ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨੇ ਫਿਰ ਉਹ ਕਿਰੜ ਜਿਹੜੀ ਆ, ਉਹ ਵੈਰ ਛੋਟੇ ਸਾਹਿਬਜ਼ਾਦਿਆਂ ਦੇ ਵੇਲੇ ਕੱਢਿਆ। ਜਿਹੜੇ ਸਾਹਿਬਜ਼ਾਦੇ ਹਨ, ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਸਭ ਤੋਂ ਛੋਟੇ ਭਰਾ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ। ਇਹਨੇ ਸਾਧ ਸੰਗਤ ਜੀ ਫਿਰ ਉਦੋਂ ਬਚਨ ਕਹੇ, ਇਹਨੇ ਬੋਲ ਕਹੇ ਕੌੜੇ ਕਿ ਸੱਪ ਦੇ ਬੱਚੇ ਸਪੋਲੀਓ ਵੀ ਵੱਡੇ ਹੋ ਕੇ ਸੱਪ ਹੀ ਬਣਦੇ ਨੇ, ਇਹਨਾਂ ਨੂੰ ਮਾਰ ਮੁਕਾਓ।